ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਕਲੀਅਰ ਕਰਨਾ ਚਾਹੁੰਦਾ, ਪਹਿਲਾਂ ਇੱਕ ਨਿਊਜ਼ ਫਲੈਸ਼ ਹੋ ਰਹੀ ਹੈ ਕਾਫੀ ਚੈਨਲ ਦੇ ਉੱਤੇ, ਇੱਕ ਇਹ ਹੈ ਜੀ ਰਛਪਾਲ ਸਿੰਘ ਹੈ, ਐਸਸੀ ਅਫਸਰ ਨੇ, ਰਿਟਾਇਰਡ ਹੈ ਜੀ, ਉਹਨੂੰ ਅੱਜ ਪੇਸ਼ ਕਰਨਾ ਸੀਗਾ। ਮਾਮਲਾ ਸੀਗਾ ਵੀ ਇੱਕ ਨਿਊਜ਼ ਫਲੈਸ਼ ਹੋ ਰਹੀ ਹੈ ਵੀ ਸੀਬੀਆਈ ਵੱਲੋਂ ਚੁੱਕਿਆ ਗਿਆ। ਉਹ ਥੋੜਾ ਜਿਹਾ ਮੀਡੀਆ ਨੂੰ ਗਲਤ ਗਾਈਡ ਕੀਤਾ ਗਿਆ ਤੇ ਗਲਤ ਇਨਫੋਰਮੇਸ਼ਨ ਮਿਲੀ ਹੈ। ਐਕਚੁਅਲੀ ਇਹ ਮੁਕੱਦਮਾ ਹੈ ਜੀ ਦੋ ਹਜ਼ਾਰ ਉੱਨੀ ਦਾ, ਜਿਹਦਾ ਮੈਂ ਵਿਕਟਮ ਹੈ। ਮੇਰੇ ਤੇ ਅੰਮ੍ਰਿਤਸਰ ਐਸਟੀਐਫ ਨੇ ਦੋ ਹਜ਼ਾਰ ਉੱਨੀ ਦੇ ਵਿੱਚ ਇੱਕ ਐਨਡੀਪੀਐਸ ਦਾ ਇੱਕੀ ਘੱਟ ਦਸ ਦਾ ਮੁਕੱਦਮਾ ਦਰਜ ਕੀਤਾ ਸੀ, ਦੋ ਸੌ ਗ੍ਰਾਮ ਹੀਰੋਇਨ ਤੇ ਪਾਈ। ਉਹਦੇ ਸਬੰਧ 'ਚ ਇਨਕੁਆਇਰੀ ਹੋਈ ਹਾਈ ਲੈਵਲ ਤੇ। ਉਹਦੇ ਇਹਦੇ ਵਿੱਚ ਆਲਰੇਡੀ ਪਹਿਲਾਂ ਇੱਕ ਜਿਸ ਇੰਸਪੈਕਟਰ ਨੇ ਮੁਕੱਦਮਾ ਦਰਜ ਕੀਤਾ, ਉਹਦੇ ਤੇ ਪਰਚਾ ਦਰਜ ਹੋ ਚੁੱਕਾ। ਜਿਹੜਾ ਇਹਦਾ ਆਈਓ ਸੀਗਾ, ਅਹ ਚਲੋ ਇਹ ਲੀਗੈਲਿਟੀ ਸਭ ਇਹਦੇ ਚ ਸਪਲੀਮੈਂਟਰੀ ਚਲਾਨ ਅੱਗੇ ਪੰਜ ਗਏ ਹੋਏ ਆ ਜੀ ਸੈਸ਼ਨ ਕੋਰਟ, ਮਾਨਯੋਗ ਸਚਿਨ ਗੋਇਲ ਦੀ ਕੋਰਟ 'ਚ ਆਲਰੇਡੀ ਚੱਲ ਰਿਹਾ ਜੀ। ਇਹਦੇ ਚ ਜਿਹੜਾ ਸੈਕੰਡ ਆਈਓ ਸੀਗਾ, ਉਹ ਵੀ ਨਾਮਜ਼ਦ ਹੈ। ਇਹਦੇ ਚ ਜਿਹੜੇ ਮੁਖਬਰ ਬਣਾਏ ਸੀ ਇਹਨਾਂ ਨੇ ਆਪਣੇ, ਉਹ ਵੀ ਨਾਮਜ਼ਦ ਨੇ, ਤੇ ਜਿਹੜੀ ਪ੍ਰਾਈਵੇਟ ਪਾਰਟੀ ਦੇ ਥਰੂ ਇਹਨਾਂ ਨੇ ਕੰਮ ਕੀਤਾ, ਉਹ ਵੀ ਨਾਮਜ਼ਦ ਨੇ।
ਤਾਂ ਸਰ ਤੁਹਾਨੂੰ ਕਿਹੜੇ ਪਿੰਡ ਦੇ ਉੱਪਰ ਇਹਨਾਂ ਦੇ ਵੱਲੋਂ ਚੁੱਕਿਆ ਗਿਆ, ਕਿਹੜੇ ਨਾਕੇ ਦੀ ਕਹਾਣੀ ਬਣਾਈ ਗਈ ਹੈ?
ਮੈਂ ਮੈਂ ਦੱਸਦਾ ਜੀ, ਮੈਂ ਪਹਿਲੇ ਅੱਜ ਦਾ ਕਲੀਅਰ ਕਰਨਾ ਚਾਹੁੰਦਾ। ਇਹ ਹੈ ਜੀ ਰਛਪਾਲ ਸਿੰਘ ਅੱਜ ਤੋਂ ਤਕਰੀਬਨ ਡੇਢ ਸਾਲ ਪਹਿਲਾਂ ਦਾ ਨੋਮੀਨੇਟਡ ਹੈ ਇਹਦੇ, being A I G, sorry to say, ਮੈਨੂੰ ਕਹਿਣਾ ਪੈ ਰਿਹਾ ਵੀ ਇਹਦੀ ਜੇ ਡਿਪਾਰਟਮੈਂਟ ਦੇ ਵਿੱਚ ਸਹੀ ਬੰਦੇ ਵੀ ਹੈ ਤੇ ਕੁਝ ਗਲਤ ਅਨਸਰ ਵੀ ਹੈ।
ਹੂੰ ਹੂੰ
ਜਿਵੇਂ ਕਿ ਇਹਨੂੰ ਮੈਂ ਅਫਸਰ ਅਫਸਰ ਨਹੀਂ ਬੋਲਦਾ, ਇਹਨੂੰ ਮੈਂ ਗੰਦਾ ਅਨਸਰ ਬੋਲੂੰਗਾ। ਸੋ ਇਹਦੇ ਗੰਦੇ ਅਨਸਰ ਨੂੰ ਬਚਾਉਣ ਲਈ ਕੁਝ ਇਹਨਾਂ ਦੇ ਹਮਾਇਤੀ ਹੁੰਦੇ ਆ ਉੱਥੇ, ਉਹ ਹਮਾਇਤੀਆਂ ਦੇ ਬਚਾਉਣ ਕਰਕੇ ਦੋ ਹਜ਼ਾਰ ਉੱਨੀ ਤੋਂ ਮੈਂ ਲੜਾਈ ਲੜਦਾ ਆਇਆ। ਇਹ ਦੋ ਹਜ਼ਾਰ ਚੌਵੀ, ਦਸ ਸੱਤ ਦੋ ਹਜ਼ਾਰ ਚੌਵੀ ਨੂੰ ਨੋਮੀਨੇਟ ਹੋਇਆ। ਉਹ ਵੀ ਮੈਨੂੰ ਮਾਨਯੋਗ ਹਰਿਆਣਾ ਪੰਜਾਬ ਹਰਿਆਣਾ ਕੋਰਟ ਦਾ ਵੀ ਦਾ ਸਹਾਰਾ ਲੈਣਾ ਪਿਆ। ਉਹਨਾਂ ਦੇ ਹੀ ਆਰਡਰਾਂ ਦੇ ਸਦਕਾ ਇਹ ਨੋਮੀਨੇਟ ਹੋਇਆ ਬੰਦਾ ਜੀ। ਉਸ ਤੋਂ ਬਾਅਦ ਡੇਢ ਸਾਲ ਤੋਂ ਇਹਨੂੰ ਹੁਣ ਫਿਰ ਸੀਲਡ ਕੀਤਾ ਗਿਆ, ਇਹਦੀ ਅਰੈਸਟ ਨਹੀਂ ਪਾਈ ਗਈ। ਮੈਂ ਹਰ ਜਗ੍ਹਾ ਗਿਆ ਜੀ, ਹਿਊਮਨ ਰਾਈਟਸ ਹੋਮ ਦੇ ਵਿੱਚ ਸਾਰੇ ਕਰਕੇ, ਅਖੀਰ ਫਿਰ ਮੈਨੂੰ ਦਰਵਾਜ਼ਾ ਖੜਕਾਉਣਾ ਪਿਆ ਮਾਨਯੋਗ ਹਰਿਆਣਾ ਹਾਈ ਕੋਰਟ ਚੰਡੀਗੜ੍ਹ ਜੀ ਦਾ। ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਇਹਨੂੰ ਅਰੈਸਟ ਕੀਤਾ ਗਿਆ। ਸਤਾਈ ਤਰੀਕ ਨੂੰ ਅਰੈਸਟ ਕਰ ਲਿੱਤਾ ਗਿਆ ਸੀਗਾ ਜੀ। ਹੁਣ ਤੁਸੀਂ ਹੱਦ ਦੇਖੋ ਇਹਨਾਂ ਨੂੰ ਵੀਆਈਪੀ ਟ੍ਰੀਟਮੈਂਟ ਦੇਣ ਦੀ ਕਿ ਵੀ ਉਸ ਦਿਨ ਤੇ ਚਲੋ ਇਹਨਾਂ ਨੂੰ ਪੇਸ਼ ਕਰ, ਤਿੰਨ ਦਿਨ ਦਾ ਰਿਮਾਂਡ ਲਿਆ ਗਿਆ, ਅੱਜ ਇਹਨੂੰ ਦੁਬਾਰਾ ਪੇਸ਼ ਕਰਨਾ ਸੀਗਾ, ਅੱਜ ਫਿਰ ਨਹੀਂ ਪੇਸ਼ ਕੀਤਾ ਗਿਆ, ਇਹਨੂੰ ਵੀਸੀ ਥਰੂ ਪੇਸ਼ ਕੀਤਾ ਗਿਆ। ਸੋ ਇਹ ਕਲੀਅਰ ਦਰਸਾਉਂਦਾ ਸਾਰਾ ਕੁਝ ਕਿ ਵੀ ਕਿੰਨਾ ਉਹਨੂੰ ਵੀਆਈਪੀ ਟ੍ਰੀਟਮੈਂਟ ਦਿੱਤਾ ਜਾ ਰਿਹਾ। ਪਰ ਮੈਂ ਇੱਥੇ ਨਹੀਂ ਹਟੂੰਗਾ ਜੀ, ਜੇ ਇਦਾਂ ਦੇ ਕਰਦੇ ਜਾ ਰਹੇ ਜੇ। ਮੈਂ ਇਹਦੇ ਤੇ ਬੋਰਡ ਬਣਾਉਣ ਦੀ ਵੀ ਜਿਹੜੀ ਦਰਖਾਸਤ ਦਊਂਗਾ।
ਜੱਜ ਹੈ ਕੀ ਪਾਇਆ ਜੀ ਅੱਜ ਕਿਹੜੇ ਪੇਸ਼ ਨਹੀਂ ਹੋਏ?
ਕਿ ਜੋ ਹਾਂਜੀ।
ਕੀ ਕਿਹਾ ਗਿਆ ਵੀ ਅੱਜ ਕਾਹਦੀ ਗੱਲੋਂ ਨਹੀਂ ਪੇਸ਼?
ਅੱਜ ਇਹਨਾਂ ਨੇ ਇਹੀ ਪੇਸ਼ ਕੀਤਾ ਜੀ ਕਿ ਵੀ ਉਹ ਸਤਾਈ ਤਰੀਕ ਨੂੰ ਫੜੇ ਗਏ ਸੀ, ਅਠਾਈ ਤਰੀਕ ਨੂੰ ਉਹਨਾਂ ਨੂੰ ਚੈਸਟ ਪੇਨ ਹੋ ਗਈ, ਬੀਪੀ ਹੋ ਗਈ। ਹੁਣ ਇਹਨਾਂ ਦੇ ਬੀਪੀ ਘਟਦੇ ਨੇ। ਜਦੋਂ ਤਾਂ ਅਹ, ਨਿਰਦੋ- ਨਿਰਦੋਸ਼ਾਂ ਤੇ ਜੇ ਕਰਦੇ ਨੇ, ਉਦੋਂ ਤੇ ਇਹਨਾਂ ਨੂੰ ਕੁਝ ਨਹੀਂ ਹੁੰਦਾ। ਦੂਜੀ ਗੱਲ ਹੈ, ਇਹਨੂੰ ਜਦੋਂ ਅਰੈਸਟ ਕੀਤਾ ਗਿਆ, ਔਨ ਰੋਡ ਕੀਤਾ ਗਿਆ, ਉਦੋਂ ਤਾਂ ਚੰਗਾ ਭਲਾ ਸੀਗਾ, ਤੇ ਅਗਲੀ ਰਾ- ਅਗਲੀ ਸਵੇਰ ਨੂੰ ਇਹਨੂੰ ਦਾਖਲ ਕਰਾ ਦਿੱਤਾ ਗਿਆ।
ਕਾਰਨ ਕੀ ਸਮਝਦੇ ਹੋ?
ਕਾਰਨ ਆਬਵੀਅਸਲੀ ਜੀ ਤੇ ਸਾਰੇ ਸਮਝਦੇ ਆ ਜੀ, ਜੇ ਡੇਢ ਸਾਲ ਤੋਂ ਇਸ ਬੰਦੇ ਨੂੰ ਅਰੈਸਟ ਨਹੀਂ ਕੀਤਾ ਗਿਆ, ਡੇਢ ਸਾਲ ਤੋਂ ਇਹ ਭਗੌੜਾ ਆ, ਠੀਕ ਹੈ ਜੀ।
ਜਿਹੜੇ ਅੱਜ A I G ਨੂੰ ਪੇਸ਼ ਕੀਤਾ ਗਿਆ ਜੀ ਕੋਰਟ ਦੇ ਵਿੱਚ, ਕੀ ਹੈ ਜੀ ਪੂਰਾ ਇਹ ਮਾਮਲਾ?
ਉਹਨਾਂ ਨੂੰ ਜੁਡੀਸ਼ੀਅਲ ਰਿਮਾਂਡ ਤੇ ਤੇਰਾਂ ਤੱਕ ਭੇਜ ਦਿੱਤਾ ਜੀ।
ਕਿੰਨੇ ਦਿਨ ਦਾ ਰਿਮਾਂਡ ਮਿਲਿਆ ਜੀ?
ਤਿੰਨ ਦਿਨ ਦਾ ਰਿਮਾਂਡ ਸੀ।
ਹਾਂਜੀ।
ਕਿੱਥੋਂ ਦਾ ਮਾਮਲਾ ਸੀ? ਦੋ ਮਿੰਟ ਸਰ ਖਲੋਗੇ।
ਸਰ, ਦੋ ਮਿੰਟ ਦੇ ਦਿਓ, ਦੋ ਮਿੰਟ ਦੇ ਦਿਓ, ਦੋ ਮਿੰਟ ਦੇ ਦਿਓ ਸਰ।
ਸਾਡੇ ਮਾਮਲਾ ਦੱਸ ਦਿਓ ਕਿੱਥੋਂ ਦਾ ਸੀਗਾ।
ਦੋ ਮਿੰਟ ਦੇ ਸਰ, ਦੋ ਮਿੰਟ ਦੱਸ ਦਿਓ ਕਿੱਥੋਂ ਦਾ ਮਾਮਲਾ ਹੈ ਸਰ?
ਸਰ ਥੋੜਾ ਦੱਸ ਦਿਓ ਨਾ, ਥੋੜਾ ਬਲੀਵ ਕਰ ਦਿਓ ਸਰ, ਥੋੜਾ ਦੋ ਗੱਲਾਂ। ਸਾਡੇ ਏਆਈ ਸਾਹਿਬ ਵੱਲੋਂ ਪ੍ਰੈਸ ਨੋਟ ਆਲਰੇਡੀ ਜਾ ਚੁੱਕਾ ਜਾ ਚੁੱਕਾ ਜੀ।
ਤੁਰਨ ਤੇ ਦੋ ਯਾਰ ਬੰਦੇ ਨੂੰ, ਤੁਰਨ ਤੇ ਦੋ ਰਾਹ ਤੁਰਨ ਦਾ।